ਮੇਰੇ ਨਾਲ ਬੀਕੇਯੂ ਸਿੱਧੂਪੁਰ ਦੇ ਜਨਰਲ ਸਕੱਤਰ ਪੰਜਾਬ ਸਰਦਾਰ ਕਾਕਾ ਸਿੰਘ ਜੀ ਕੋਟਲਾ ਮੇਰੇ ਨਾਲ ਨੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ ਦੀ ਸਿਹਤ?
ਸਿਹਤ ਦਾ ਪ੍ਰਧਾਨ ਜੀ ਦਾ ਜਿਹੜਾ ਅੱਜ ਛੱਤੀਵਾਂ ਦਿਨ ਹੈ।
ਹਾਂਜੀ।
ਸਿਹਤ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਖਰ ਤੇ ਇੱਕ ਠੀਕ ਹੀ ਕਹਿੰਦੇ ਆਵਾਂਗੇ ਵੀ ਠੀਕ ਹੈ, ਪਰ ਜਿਹੜੀ ਗਿਰਾਵਟ ਆ ਉਹ ਆਪਾਂ ਨੂੰ ਦਿਸ ਰਹੀ ਆ।
ਬਿਲਕੁਲ।
ਡੱਲੇਵਾਲ ਸਾਹਿਬ ਦੀ ਜਿਹੜੀ ਵਜਨ ਤਾਂ ਹੁਣ ਜੋਖੇ ਨਹੀਂ ਜਾਂਦਾ, ਵਜਨ ਤਾਂ ਹੁਣ ਆਪਾਂ ਲੋਕਾਂ ਨੂੰ ਕਹਿ ਨਹੀਂ ਸਕਦੇ ਕਿ ਇੰਨਾ ਹੈ।
ਹੂੰ ਅੱਛਾ ਜੀ।
ਵਜਨ ਜਦੋਂ ਜੋਖੇ ਨਹੀਂ ਜਾਂਦਾ, ਸਹਾਰਾ ਦੇਣ ਦੇ ਵਿੱਚ ਸਹਾਰਾ ਦੇਣਾ ਤਾਂ ਵਜਨ ਠੀਕ ਨਹੀਂ ਆਉਂਦਾ, ਤਾਂ ਉਹ ਸਥਿਤੀ ਸਾਹਮਣੇ ਆ।
ਅੱਛਾ ਜੀ। ਹਾਂਜੀ।
ਤਾਂ ਹੁਣ ਤਾਂ ਉਹਨਾਂ ਦੇ ਜਿਹੜੇ ਪਲ ਪਲ ਅੱਗੇ ਨੂੰ ਵੱਧ ਰਹੇ ਆ, ਤੇ ਮੈਂ ਕਹਿੰਦਾ ਵੀ ਸਰਕਾਰ ਕੋਲੇ ਵੀ ਸਮਾਂ ਹੁਣ ਜਲਦੀ ਇਸ ਮੰਗਾਂ ਲਾਗੂ ਕਰਨ।
ਹਾਂਜੀ। ਹੂੰ
ਵੇਖ ਲਿਆ ਪਰਖ ਕੇ ਆਪਾਂ ਕੱਲ੍ਹ ਸਾਰੇ ਪੰਜਾਬ ਨੇ ਪੂਰਾ ਹੰਗਾਰਾ ਜਿਹੜਾ ਡੱਲੇਵਾਲ ਸਾਹਿਬ ਦੇ ਵਿਚਾਰ ਤੇ ਡੱਲੇਵਾਲ ਦੀ ਸੋਚ ਤੇ ਲੋਕਾਂ ਨੇ ਆਪਦੇ ਕਾਰੋਬਾਰ ਬੰਦ ਕਰਕੇ ਜਿਹੜੇ ਸੜਕਾਂ ਤੇ ਆਏ, ਇੱਕ ਇਤਿਹਾਸਕ ਪੰਜਾਬ ਬੰਦ ਕੀਤਾ। ਤਾਂ ਮੈਨੂੰ ਲੱਗਦਾ ਵੀ ਹੁਣ ਨਾ ਪਰਖੇ ਸਰਕਾਰ ਤੋਂ ਸਿਹਤ ਵੀ ਬਚ ਰਹੇ ਤੇ ਮੰਗਾਂ ਵੀ ਮੰਨ ਜਾਣ ਤੇ ਉਹਨਾਂ ਦੀ ਜਿਹੜੀ ਸਿਆਸੀ ਨੁਕਸਾਨ ਹੈ ਉਹ ਵੀ ਬਚ ਰਹੇ। ਨਹੀਂ ਤਾਂ ਆਖਰ ਨੂੰ ਕਹਾਵਤ ਆਪਣੇ ਪੰਜਾਬੀਆਂ ਦੀ ਬਈ ਸੌ ਗੰਢਾ ਵੀ ਖਾਣਾ ਪੈਂਦਾ, ਸੌ ਛਿੱਤਰ ਵੀ, ਤੇ ਉਹ ਪੋਜੀਸ਼ਨ ਕਿਤੇ ਸਰਕਾਰਾਂ ਦੀ ਨਾ ਹੋ ਜੇ। ਤਾਂ ਖਾਸ ਕਰਕੇ ਮੁੱਖ ਮੰਤਰੀ ਨੂੰ ਵੀ ਹੈ ਵੀ ਜਿੰਨਾ ਲੋਕਾਂ ਨੇ ਤੈਨੂੰ ਜਿਤਾਇਆ, ਜਿੰਨਾ ਲੋਕਾਂ ਨੇ ਤੈਨੂੰ ਗੱਦੀ ਤੇ ਪਾਇਆ, ਉਹ ਲੋਕ ਕੱਲ੍ਹ ਸਾਰੇ ਸੜਕਾਂ ਤੇ ਸੀ। ਆਪਾਂ ਠੀਕ ਹੈ, ਦੋ ਕੁ ਦਿਨਾਂ ਦਾ ਇਹਨਾਂ ਨੇ ਪੰਜਾਬ ਸਰਕਾਰ ਨੇ ਸਟੈਂਡ ਲਿੱਤਾ ਹੈ, ਜਿੰਨਾ ਚੰਗਾ ਕੀਤਾ ਉਹਨਾਂ ਚੰਗਾ ਕਹਿਣਾ ਚਾਹੀਦਾ, ਜਿਹੜਾ ਨਹੀਂ ਕੀਤਾ ਉਹਦਾ ਮਾੜਾ ਵੀ ਕਹਿਣਾ ਚਾਹੀਦਾ।
ਬਿਲਕੁਲ।
ਦੋ ਜਿਹੜਾ ਸੁਪਰੀਮ ਕੋਰਟ 'ਚ ਵੀ ਪੱਖ ਰੱਖਿਆ ਜਾਂ ਮੋਰਚੇ ਵਾਲਾ ਜਾਂ ਉਹਨਾਂ ਨੂੰ ਹਦਾਇਤਾਂ ਸੀ ਵੀ ਉਠਾ ਕੇ ਲੈ ਕੇ ਆਓ, ਥੋੜ੍ਹਾ ਪਿੱਛੇ ਹਟੇ ਹੈ ਨਾ, ਇਸ ਲਈ ਤਾਂ ਇਹਨਾਂ ਨੇ ਚੰਗਾ ਹੀ ਕੀਤਾ।
ਹੂੰ
ਭਾਫ ਗਏ ਉਹ ਤਾਕਤ ਨੂੰ ਆਪਣੀ ਨੂੰ, ਤਾਕਤ ਨੂੰ ਭਾਫ ਕੇ ਜਿਹੜੇ ਖਨੌਰੀ ਕੱਲ੍ਹ ਲੈ ਆਏ ਸੀ ਸਾਰੇ ਆਪਣੀਆਂ ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਮਸ਼ੀਨਾਂ, ਗੋਲੇ ਦਾਗਣ ਵਾਲੀਆਂ ਮਸ਼ੀਨਾਂ, ਟਰਾਲੀਆਂ ਚੱਕਣ ਵਾਲੀਆਂ ਕਰੇਨਾਂ, ਉਹ ਸਾਰਾ ਕੁਛ ਲੈ ਕੇ ਜਦੋਂ ਆਪਣਾ ਜੋਸ਼ ਵੇਖਿਆ ਤਾਂ ਉਹ ਵਾਪਸ ਮੁੜਨਾ ਪਿਆ। ਉਹ ਚੰਗੀ ਗੱਲ ਹੈ। ਮੈਨੂੰ ਲੱਗਦਾ ਵੀ ਕੋਈ ਪਰਖਣ ਤੋਂ ਬਗੈਰ ਨਾ ਤਾਂ ਆਪਾਂ ਉਹਨਾਂ ਦੀ ਤਾਕਤ ਪਰਖੇ ਤੇ ਨਾ ਸਾਡੀ ਤਾਕਤ ਉਹਨਾਂ ਨੇ ਪਰਖੀ ਹੈ। ਵਧੀਆ ਹੀ ਉਹਨਾਂ ਜਿਹੜਾ ਮੈਨੂੰ ਲੱਗਦਾ ਏਜੰਸੀਆਂ, ਟੈਲੀ ਏਜੰਸੀਆਂ ਦੀਆਂ ਰਿਪੋਰਟਾਂ ਹੁੰਦੀਆਂ ਕਿ ਅੱਜ ਪੂਰਾ ਪੰਜਾਬ ਸੜਕਾਂ 'ਤੇ ਬੈਠਾ ਹੈ। ਜੇ ਅੱਜ ਕੋਈ ਗਲਤ ਕਦਮ ਚੁੱਕਿਆ ਗਿਆ, ਕੋਈ ਨੁਕਸਾਨ ਹੋ ਗਿਆ ਤਾਂ ਫਿਰ ਬਹੁਤ ਵੱਡਾ ਨੁਕਸਾਨ ਹੋਣਾ ਸੀ ਉਹਨਾਂ ਨੂੰ। ਵਧੀਆ ਗੱਲ ਹੈ ਕਿ ਉਹ ਪਿੱਛੇ ਹਟੇ ਆ, ਪਰ ਇਸ ਸਮੇਂ ਦੇ ਵਿੱਚ ਤਾਂ ਮੈਂ ਕਹਿੰਦਾ ਇਹੀ ਸਮਾਂ ਹੈ ਕਿ ਜਿਹੜੀਆਂ ਸਾਡੀਆਂ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣਾ, ਸਵਾਮੀਨਾਥਨ ਦੀ ਰਿਪੋਰਟ ਲੈਣੀ, ਕਰਜ਼ੇ ਤੋਂ ਮੁਕਤ ਕਰਾਉਣਾ, ਜਿਹੜੀਆਂ ਮੇਨ ਮੰਗਾਂ ਸਾਡੀਆਂ ਬਾਰਾਂ ਤੇਰਾਂ, ਇਹ 'ਤੇ ਸਰਕਾਰ ਤੁਰੰਤ ਨੋਟੀਫਿਕੇਸ਼ਨ ਜਾਰੀ ਕਰਦੇ। ਜੇ ਕੋਈ ਗੱਲਬਾਤ ਕਿਸਾਨਾਂ ਨਾਲ ਬੈਠਣ ਦੀ ਉਹਨਾਂ ਨੂੰ ਦਿੱਕਤ ਆ ਰਹੀ ਹੈ, ਬਈ ਕਿਸਾਨਾਂ ਨਾਲ ਅਸੀਂ ਮੀਟਿੰਗ ਨਹੀਂ ਕਰਨੀ। ਆਪਾਂ ਵੀ ਚਾਹੁੰਦੇ ਚਲੋ ਜੇ ਤੁਹਾਨੂੰ ਇਹ ਦਿੱਕਤ ਆ, ਪਰ ਹਮੇਸ਼ਾ ਆਪਾਂ ਤਾਂ ਕਦੇ ਮੀਟਿੰਗ ਤੋਂ ਭੱਜੇ ਨਹੀਂ, ਕਦੇ ਵੀ ਬੁਲਾ ਲੈਣ ਜਾਵਾਂਗੇ। ਪਰ ਸਰਕਾਰ ਦੇ ਕੋਈ ਮੰਤਰੀਆਂ ਨੂੰ ਇਹ ਲੱਗਦਾ ਵੀ ਸਾਡਾ ਲੈਵਲ ਬਹੁਤ ਉੱਚਾ ਹੋ ਗਿਆ, ਅਸੀਂ ਕਿਸਾਨਾਂ ਨਾਲ ਹੁਣ ਗੱਲ ਨਹੀਂ ਕਰਨੀ। ਮੈਨੂੰ ਲੱਗਦਾ ਉਹਨਾਂ ਨੂੰ ਲੈਵਲ ਤਾਂ ਆਪਦਾ ਧਿਆਨ ਮਾਰਨਾ ਚਾਹੀਦਾ, ਲੈਵਲ ਤਾਂ ਕਿਸਾਨਾਂ ਕੋਲੇ ਆ। ਜੇ ਮਾੜਾ ਜਿਹਾ ਇਹਨਾਂ ਨੇ ਮੂੰਹ ਮੋੜ ਲਿਆ ਤਾਂ ਤੁਹਾਡੇ ਲੈਵਲ ਨੇ ਕੰਮ ਨਹੀਂ ਕਰਨਾ।
ਕੱਲ੍ਹ ਲੈਵਲ ਦਾ ਤੇ ਕੱਲ੍ਹ ਕਲੀਅਰ ਹੋ ਹੀ ਗਿਆ ਨਾ। ਪੰਜਾਬ ਦੇ ਬੱਚੇ ਬੱਚੇ ਨੇ, ਹਰ ਇੱਕ ਧਰਮ ਨੇ, ਕੋਈ ਦੁਕਾਨ ਨਹੀਂ, ਕੋਈ ਸਾਈਕਲ ਨਹੀਂ ਚੱਲਿਆ ਪੰਜਾਬ ਦੀਆਂ ਸੜਕਾਂ ਤੇ। ਲੈਵਲ ਤੇ ਚੈੱਕ ਹੋ ਹੀ ਗਿਆ ਪ੍ਰਧਾਨ ਜੀ ਕੱਲ੍ਹ ਲਗਭਗ।
ਮੈਂ ਇੱਕ ਨੂੰ ਲੱਗਦਾ ਵੀ ਇਹ ਤਾਂ ਲੈਵਲ ਵੇਖ ਲਿਆ ਤੇ ਆਉਣ ਵਾਲਾ ਲੈਵਲ ਇੱਕ ਹੋਰ ਵੇਖਣਾ।
ਅੱਛਾ ਜੀ।
ਚਾਰ ਜਿਹੜੀ ਡੱਲੇਵਾਲ ਸਾਹਿਬ ਦੀ ਭਾਵਨਾ ਹੈ, ਜਿਹੜੇ ਡੱਲੇਵਾਲ ਸਾਹਿਬ ਦੀ ਸੋਚ ਆ, ਉਹ ਆਪਾਂ ਨੂੰ ਕਹਿੰਦੇ ਰਹੇ, ਰਾਤ ਮੈਨੂੰ ਬੁਲਾਇਆ ਉਹਨਾਂ ਨੇ ਵੀ ਪੰਜਾਬ 'ਚ ਕੀ ਰਿਹਾ ਪੋਜੀਸ਼ਨ, ਮੈਂ ਸਾਰੀ ਦੱਸੀ ਹੈ ਕਿ ਮੁਕੰਮਲ ਬੰਦ ਰਿਹਾ ਪੰਜਾਬ, ਹਰੇਕ ਵਰਗ ਦੇ ਲੋਕ ਸੜਕਾਂ 'ਤੇ ਆਏ ਆ।
ਹਾਂਜੀ, ਹਾਂਜੀ,
ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ। ਮੈਂ ਹੁਣ ਵੀ ਡੱਲੇਵਾਲ ਸਾਹਿਬ ਦੇ ਵੱਲੋਂ ਅਤੇ ਡੱਲੇਵਾਲ ਦੇ ਵਿਚਾਰ ਵੀ ਪੇਸ਼ ਕਰਦਾ ਕਿ ਉਹਨਾਂ ਨੇ ਸਾਰੇ ਜਦੋਂ ਰਿਪੋਰਟ ਦਿੱਤੀ, ਉਹਨਾਂ ਨੇ ਵੀ ਧੰਨਵਾਦ ਕੀਤਾ।
ਠੀਕ ਹੈ ਜੀ।
ਅਤੇ ਜਿਹੜੀ ਉਹਨਾਂ ਦੀ ਭਾਵਨਾ ਕਿ ਜੇ ਪੰਜਾਬੀਆਂ ਨੇ ਆਪਦੇ ਕਾਰੋਬਾਰ ਛੱਡ ਕੇ ਸੜਕਾਂ 'ਤੇ ਆਏ, ਯਾਰ ਮੇਰੀ ਇੱਛਾ ਵੀ ਹੈ ਕਿ ਜਿਹੜੇ ਲੋਕਾਂ ਲਈ ਮੈਂ ਲੜ ਰਿਹਾ, ਜਿਹੜੇ ਲੋਕਾਂ ਲਈ ਮੈਂ ਮਰ ਰਿਹਾ, ਜਿਹੜੇ ਲੋਕਾਂ ਨੂੰ ਮੈਂ ਚਾਹੁੰਦਾ ਕਿ ਇਹਨਾਂ ਨੂੰ ਨੁਕਸਾਨ ਨਾ ਹੋਵੇ, ਬਚਣ, ਇਹਨਾਂ ਦੀਆਂ ਜ਼ਮੀਨਾਂ ਬਚਣ, ਇਹਨਾਂ ਦੇ ਬੱਚੇ ਆਉਣ ਵਾਲੇ ਪੁੱਤ ਪੋਤੇ ਸੁਖੀ ਰਹਿਣ, ਕਰਜ਼ੇ ਦੇ ਜਾਲ 'ਚ ਆ ਕੇ ਨਾ ਮਰਨ, ਤਾਂ ਇਸ ਲਈ ਵੀ ਤੁਸੀਂ ਇੱਕ ਹੰਭਲਾ ਮਾਰੋ, ਇਕੱਠ ਕਰੋ ਖਨੌਰੀ।
ਹਾਂਜੀ
ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਉਸ ਇਕੱਠ ਦੇ ਵਿੱਚ ਮੈਂ ਆ ਕੇ ਦੋ ਸ਼ਬਦ ਬੋਲਾਂ ਵੀ ਅਤੇ ਲੋਕਾਂ ਦੇ ਦਰਸ਼ਨ ਵੀ ਕਰਾਂ।
ਠੀਕ ਹੈ ਜੀ।
ਮੈਨੂੰ ਲੱਗਦਾ ਕਿ ਪੰਜਾਬੀ ਆਪਣੇ ਜਿਵੇਂ ਤੀਹ ਤਰੀਕ ਨੂੰ ਪੰਜਾਬ ਬੰਦ ਕੀਤਾ, ਖਾਸ ਕਰਕੇ ਮੈਂ ਚਾਰ ਸਟੇਟਾਂ ਦਾ ਜ਼ਿਕਰ ਕਰਦਾ, ਰਾਜਸਥਾਨ, ਹਰਿਆਣਾ, ਉੱਤਰ ਪ੍ਰਦੇਸ਼ ਅਤੇ ਪੰਜਾਬ। ਜਿਵੇਂ ਆਪਾਂ ਲਖਨਊ ਰੈਲੀ ਕਰੀ ਸੀ ਨਾ, ਉਦੋਂ ਵੀ ਰਿਕਾਰਡ ਤੋੜ ਖਨੌਰੀ ਚਾਰ ਤਰੀਕ ਨੂੰ ਵੱਡਾ ਇਕੱਠ ਕਰਾਂਗੇ ਲੱਖਾਂ ਦੀ ਗਿਣਤੀ ਦੇ ਵਿੱਚ।
ਠੀਕ ਹੈ।
ਤਾਂ ਸਾਨੂੰ ਤਾਂ ਕੋਈ ਜਗ੍ਹਾ ਨਹੀਂ ਲੱਭ ਰਹੀ, ਅਤੇ ਜਿਹੜਾ ਜਗ੍ਹਾ ਦੇ ਵਿੱਚ ਇੱਥੇ ਬੱਸਾਂ, ਟਰੈਕ ਟਰਾਲੀਆਂ, ਗੱਡੀਆਂ ਜਾਂ ਹੋਰ ਖੜ੍ਹਾਵਾਂਗੇ, ਉਹ ਪੋਜੀਸ਼ਨ ਆਪਾਂ ਚਾਰ ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਕਰਕੇ ਵਿਖਾਵਾਂਗੇ ਬਈ ਆਹ ਤੁਹਾਡੇ ਧੀ ਪੁੱਤ ਤੁਹਾਡੇ ਆ ਜਿਹੜੇ ਸਾਹਮਣੇ ਬੈਠੇ ਨੇ, ਆਓ ਇਹਨਾਂ ਦੇ ਲਾਜ਼ਮੀ ਦਰਸ਼ਨ ਕਰੋ। ਮੈਂ ਅਪੀਲ ਵੀ ਕਰਦਾ ਕਿ ਚਾਰ ਤਰੀਕ ਨੂੰ, ਚਾਰ ਜਨਵਰੀ ਨੂੰ ਇੱਕ ਸਾਲ ਵੀ ਬਦਲ ਜਾਣਾ ਪੱਚੀਵੇਂ 'ਚ, ਕਿਉਂਕਿ ਦੂਜੇ ਸਾਲ 'ਚ ਆਪਾਂ ਦਾਖਲ ਹੋ ਜਾਣਾ।
ਹਾਂਜੀ।
ਅਤੇ ਲਾਜ਼ਮੀ ਜਿਹੜਾ ਰਿਕਾਰਡ ਤੋੜ ਜਿਹੜਾ ਇਕੱਠ ਹੋਣਾ, ਆਪਾਂ ਡੱਲੇਵਾਲ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਲਾਜ਼ਮੀ ਅਸੀਂ ਦਿਨ ਰਾਤ ਇੱਕ ਕਰਕੇ ਪਰਿਵਾਰਾਂ ਸਮੇਤ ਚਾਰ ਜਨਵਰੀ ਨੂੰ ਖਨੌਰੀ ਦੇ ਵਿੱਚ ਆ ਕੇ ਬਹੁਤ ਵੱਡਾ ਇਕੱਠ ਕਰਾਂਗੇ।
ਧੰਨਵਾਦ, ਪ੍ਰਧਾਨ ਜੀ ਨੇ ਸਾਰੀ ਗੱਲ ਦੱਸੀ ਆ, ਜੋ ਵੀ ਇਹਨਾਂ ਦੀ ਅਗਲੀ ਰਣਨੀਤੀ ਆ ਚਾਰ ਜਨਵਰੀ ਨੂੰ, ਜਿਹੜਾ ਕਿ ਸਾਰੀਆਂ ਸਟੇਟਾਂ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਹਿਮਾਚਲ ਤੋਂ ਵੀ ਸੰਗਤ ਵੱਧ ਤੋਂ ਵੱਧ ਉਹਦਾ ਨਾਂ ਕਿ ਖਨੌਰੀ ਬਾਰਡਰ 'ਤੇ ਪਹੁੰਚਣ। ਔਰ ਪ੍ਰਧਾਨ ਜੀ ਦੀ ਇੱਛਾ ਵਾ ਕਿ ਇੱਥੇ ਆ ਕੇ ਮੈਂ ਸੰਗਤ ਦੇ ਦਰਸ਼ਨ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।